इस मौके श्री सुखपाल सिंह थाना छेरटा एस एच ओ रोबिन हंस और थाना रणजीत एसएचओ एस सरमेल सिंह समूह जोन नंबर दो देख वक दे मुख अफसर पुलिस फोरस आदि हाजिर सन हरपाल सिंह पंगू की विशेष रिपोर्ट ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਅਸ਼ੋਰ ਸਟਰੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜ ਜਾਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹੈਵ ਟੂ ਫੇਸ ਦ ਲਾਅ ਤੇ ਕਿੰਨਾ ਕੁ ਇਲਾਕੇ ਚ ਕੱਢਿਆ ਜਾ ਰਿਹਾ ਜੀ ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗ ਮਾਰਚ ਦੇ ਨਾਕਾਬੰਦੀ ਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸ ਐਚ ਓ ਜੀ ਓਸ ਅਪ ਟੂ ਦ ਰੈਂਕ ਆਫ ਸੀ ਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨੇ ਜੀ ਤੇ ਇਹਦਾ ਮਕਸਦ ਕੀ ਹੈ 플ੈਗ ਮਾਰਦਾ ਨੇ ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਹੈ ਵੀ ਐਕਸਟਰਾ ਫੋਰਸ ਵੀ ਬੰਗੋ ਆਈ ਗਈ ਹੈ ਜੀ ਆ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਨੇ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਲੋਟ ਕੀਤੀ ਹੈ ਨਾਲ ਫੋਰਟ ਪੈਟਰੋਲਿੰਗ ਲਈ ਅਸੀਂ ਡਿਪਲੂਟ ਕੀਤੀ ਹੈ ਜੀ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन ਇਜ਼ ਆਊਟ ਐਂਡ ਫੀਅਰ ਤੇ तकरीबन ਉਂਤਣ ਦਿਨ ਸਿਆਹ ਚਸਰੀ ਰਹੇਗੀ ਐ ਪਿਛਲੇ ਪੂਰੇ 15 ਦਿਨਾਂ ਤੋਂ ਸਾਡੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸਗੇ ਹੁਣ ਅਸੀਂ 24 ਨਾਕੇ ਕਰਦੇ ਆ